ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਿਹਾ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਆਪਣਾ ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਗੌਂਤੀ ਕਲਾਂ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ। ਤਹਿਸੀਲ ਬਾਈ?
ਤਹਿਸੀਲ ਫੂਲ ਹੈ ਵੀਰੇ।
ਨੇੜੇ ਪਿੰਡ ਬਾਈ ਕਿਹੜਾ ਰਹੇ?
ਨੇੜੇ ਪਿੰਡ ਵੀਰੇ ਭਾਈ ਰੂਪਾ ਰਹਿ ਜਾਂਦਾ, ਭਗਤਾ ਭਾਈ ਰਹਿ ਜਾਂਦਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
6298 67309।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ ਆਪਣੇ ਘਰ ਦੀ ਆ?
ਹਾਂਜੀ ਵੀਰੇ, ਜਮਾਂ ਘਰ ਦੀ ਆ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹਨੇ ਵੀਰੇ ਪਹਿਲਾ ਸੂਆ ਸੂਣਾ ਬੱਚੀ।
ਪਹਿਲਾ ਸੂਆ।
ਹਾਂਜੀ ਵੀਰੇ।
ਕਿੰਨੇ ਦਿਨਾਂ ਦੀ ਕੱਚੀ ਹੈ ਬਾਈ?
ਇਹ ਵੀਰੇ 9 ਤੋਂ 10 ਦਿਨ ਲੈ ਜੂ ਹਜੇ।
9 ਤੋਂ 10 ਦਿਨਾਂ ਦੀ ਕੱਚੀ। ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
ਇਹਦਾ ਬਈ ਇਹਦੀ ਮਾਂ ਨੇ 30 32 ਕਿਲੋ ਦੁੱਧ ਕੱਢਿਆ।
30 ਤੋਂ 32 ਲੀਟਰ। ਠੀਕ ਆ ਬਾਈ, ਕਿਹੜੇ ਸੀਮਨ ਦੀ ਆ ਪਤਾ ਕੁਛ ਵੀਰੇ?
ਸੀਮਨ ਦਾ ਨਹੀਂ ਪਤਾ ਵੀਰੇ, ਆਪਾਂ ਪੁੱਛ ਕੇ ਡਿਟੇਲ ਲੈ ਕੇ ਦੇ ਦਾਂਗੇ।
ਓਕੇ ਵੀਰੇ।
ਹਾਂਜੀ ਵੀਰੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ ਆ ਬਈ, ਫੁੱਲ ਬਰੀਡ ਆ, ਚੰਗੀ ਆ। ਫੇਸ ਦੀ ਬਿਊਟੀ ਦਿਖਾਵਾਂਗੇ ਬਾਈ, ਕਮਾਲ ਦੀ ਆ। ਪਹਿਲਾ ਸੂਆ, ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲੂ। ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ, ਚੰਗੀ ਆ, ਫੁੱਲ ਕੱਦ ਕਾਠ ਵਾਲੀ ਆ ਬਈ। ਬਾਈ ਦੇ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਮਾਂ ਦਾ ਰਿਕਾਰਡ ਵੀ ਬਾਈ ਨੇ ਇਹਦਾ ਬਹੁਤ ਚੰਗਾ ਦੱਸਿਆ। ਲੇਵਾ ਦੇਖੋ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਨੇੜੇ ਜਾ ਕੇ ਦਿਨਾਂ ਦੇ ਨੇ ਲੇਵਾ ਜਿਹੜਾ ਕਮਾਲ ਦਾ ਤਿਆਰ ਕਰਨਾ। ਤੋਰਾ ਇੱਕ ਨੰਬਰ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਹੱਥੀਂ ਚੋ ਲਾ ਚਾਹੇ ਮਸ਼ੀਨ ਨਾਲ ਚੋ ਲਾ, ਇੱਕ ਬਰਾਬਰ ਆ ਬਾਈ। ਤੋਰਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਆ, ਪਹਿਲਾ ਸੂਆ, ਫੁੱਲ ਬਰੀਡ, ਬਾਈ ਦੇ ਘਰ ਦੀ ਵਹਿੜ ਆ ਬਾਈ, ਚੰਗੇ ਰਿਕਾਰਡ ਦੀ ਆ। ਰੋਕ ਲਈ ਬਾਈ ਮਾੜੀ ਜਿਹੀ। ਲੈ ਚਾਰੇ ਪਾਸੋਂ ਬਾਈ ਬਰਾਬਰ ਖੜਾ, ਉਸ ਨਾਲ ਹਿਸਾਬ ਨਾਲ ਨਾ ਜਿਹੜਾ ਕੱਦ ਆ ਉਹ ਚੈੱਕ ਕਰ ਲਓ, ਫੁੱਲ ਕੱਦ ਆ। ਰੋਕ ਲਿਓ ਵੀਰੇ, ਕੋਈ ਨਹੀਂ। ਲੈ ਫੇਸ ਦਿਖਾ ਦੇ ਬਾਈ ਨੇੜੇ ਤੋਂ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ। ਠੰਡੀ ਸੀਲ ਆ ਹਨਾ ਵੀਰੇ?
ਹਾਂਜੀ ਵੀਰੇ, ਜਿਵੇਂ ਮਰਜ਼ੀ ਹੱਥ ਲਾਈ
ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਨਾਲੇ ਵਿਹੜੇ ਦੇ ਵਿਚਾਲੇ ਖੜੇ ਆ। ਬਰੀਡ ਚੈੱਕ ਕਰੋ ਬਾਈ, ਪ੍ਰਿੰਟ ਰੰਗ ਰੂਪ ਫੁੱਲ ਚੰਗਾ ਕਰਮ ਵਾਲੀ ਦਾ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਸੀਮਨ ਦੀ ਡਿਟੇਲ ਆ ਬਾਈ ਕਹਿੰਦਾ ਉਹ ਵੀ ਲੈ ਕੇ ਦੇ ਦਾਂਗੇ, ਕੋਈ ਚੱਕਰ ਨਹੀਂ। ਵੈਸੇ ਚੰਗੇ ਸੀਮਨ ਦੀ ਹੋਊ, ਜਿਹੜੇ ਹਿਸਾਬ ਨਾਲ ਬਾਡੀ ਦਾ ਸਟਰਕਚਰ ਆ ਨਾ ਬਹੁਤ ਚੰਗਾ ਬਾਈ। ਲੈ ਕਮਾਲ, ਫੁੱਲ ਬਰੀਡ, ਪੱਧਰ ਪੁੱਧਰ, ਲੰਮੀ ਲੰਮੀ ਦੇਖੋ ਬਾਈ ਫੁੱਲ ਆ। ਤੇ ਲੇਵਾ ਦੇਖੋ, ਮੂਹਰੋਂ ਲੇਵਾ ਦੇਖੋ ਬਾਈ, ਗਿੱਠ ਲੇਵਾ ਕਰਮ ਵਾਲੀ ਮੂਹਰ ਨੂੰ ਤਿਆਰ ਕਰੀ ਬੈਠੀ ਆ। ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਦੀ ਵੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ। ਪਿਛਾਂਹ ਤੋਂ ਦੇਖੋ ਬਾਈ ਲੇਵਾ ਲੈ ਕਮਾਲ ਦਾ।
ਹਜੇ ਵੀਰੇ 10-12 ਦਿਨ ਨੇ ਆਰਾਮ ਨਾਲ ਲੈ ਜਾਣੇ ਆ।
ਠੀਕ ਆ, 10 ਤੋਂ 12 ਦਿਨ ਬਾਈ ਕਹਿੰਦਾ ਆਰਾਮ ਨਾਲ ਲੈ ਜਾਣੇ ਆ। ਥੋੜੀ ਥੋੜੀ ਭਲ ਪਾਉਣ ਲੱਗ ਗਈ। ਤੇ ਲੇਵਾ ਜਿਹੜਾ ਕਮਾਲ ਦਾ ਤਿਆਰ ਕਰੂ, ਲੇਵਾ ਬਾਈ ਕਮਾਲ ਦਾ ਤਿਆਰ ਕਰੂ, ਫੁੱਲ ਬਰੀਡ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਮੁੱਲ ਕੀ ਆ ਵੀਰੇ? ਜਾਇਜ਼ ਆ।
ਮੁੱਲ ਵੀਰੇ ਆਪਾਂ 1.65 ਕਰਦੇ ਹਾਂ।
1,65,000 ਰੁਪਈਆ, ਮਾਨਤਾਨ ਹੋ ਜੂ ਵੀਰੇ?
ਹਾਂ ਵੀਰੇ, ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਆ, 1,65,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ।
ਬਰੀਡ ਫੁੱਲ ਚੰਗੀ ਆ। ਲੇਵਾ ਦਿਖਾਉਣਾ ਬਈ ਦੁਬਾਰੇ, ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ। ਦੇਖੋ ਸੂ ਕੋਲੋਂ ਲੇਵਾ ਸਟਾਰਟ ਹੋ ਜਾਂਦਾ, ਲੈ ਇੱਥੋਂ ਸੂ ਕੋਲੋਂ ਲੇਵਾ ਸਟਾਰਟ ਹੋ ਕੇ ਨਾ, ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਮੁੱਠੀ ਵਾਲਾ ਲੱਗਿਆ ਵਾ ਥਣ, ਐ ਨਹੀਂ ਕੋਈ ਛੋਟਾ ਥਣ ਆ ਬਈ, ਫੁੱਲ ਬਰੀਡ ਆ। ਮੁੱਲ ਜਾਇਜ਼ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਈ।